ਨੈਸ਼ਨਲ ਹਾਈਵੇ ਦੇ ਉੱਤੇ ਇੱਕ ਅਵਾਰਾ ਗਾਂ ਨੂੰ ਬਚਾਉਂਦੇ ਹੋਏ ਇੱਕ ਸੇਬਾਂ ਦੀ ਭਰੀ ਗੱਡੀ ਪਲਟ ਗਈ, ਜਿਸ ਤੋਂ ਬਾਅਦ ਰੋਡ ਦੇ ਉੱਤੇ ਸੇਬ ਹੀ ਸੇਬ ਹੋ ਗਏ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪੂਰਾ ਖਲਾਰਾ ਪੈ ਗਿਆ। ਨਜ਼ਦੀਕ ਦੇ ਲੋਕ ਵੀ ਇਕੱਠੇ ਹੋਣੇ ਸ਼ੁਰੂ ਹੋ ਗਏ। ਇਸ ਵੇਲੇ ਦੀ ਇੱਕ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਗੁਰਦਾਸਪੁਰ ਤੋਂ। ਗੁਰਦਾਸਪੁਰ ਦੇ ਨੈਸ਼ਨਲ ਹਾਈਵੇ ਬਾਈਪਾਸ ਦੇ ਉੱਤੇ ਇਹ ਹਾਦਸਾ ਵਾਪਰਿਆ। ਡਰਾਈਵਰ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਡਿਵਾਈਡਰ ਤੋਂ ਇੱਕ ਅਵਾਰਾ ਗਾਂ ਨੂੰ ਬਚਾਉਂਦੇ ਹੋਏ ਗੱਡੀ ਪਲਟੀ ਹੈ, ਜਿਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਰੇਟਾਂ ਪੂਰੀਆਂ ਜਿਹੜੀਆਂ ਸੇਬਾਂ ਦੀ ਭਰੀਆਂ ਹੋਈਆਂ ਸੀ ਰੋਡ ਦੇ ਉੱਤੇ ਪਲਟ ਗਈਆਂ। ਭਾਵੇਂ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਕਈ ਵਾਰ ਕੀ ਹੁੰਦਾ ਹੈ, ਕਈ ਲੋਕ ਮਜਬੂਰੀ ਦਾ ਫਾਇਦਾ ਵੀ ਉਠਾਉਂਦੇ ਨੇ। ਜਿਸ ਤਰੀਕੇ ਨਾਲ ਤੁਸੀਂ ਦੇਖਿਆ ਹੋਵੇਗਾ, ਸਾਲ ਕੁ ਪਹਿਲਾਂ ਇੱਕ ਘਟਨਾ ਸਰਹੰਦ ਫਤਿਹਗੜ੍ਹ ਸਾਹਿਬ ਦੇ ਨਜ਼ਦੀਕ ਵਾਪਰੀ ਸੀ, ਜਿੱਥੇ ਕਿ ਇੱਕ ਗੱਡੀ ਸੇਬਾਂ ਦੀ ਭਰੀ ਪਲਟ ਗਈ ਸੀ, ਜਿਸ ਤੋਂ ਬਾਅਦ ਨਜ਼ਦੀਕ ਦੇ ਲੋਕਾਂ ਵੱਲੋਂ ਤੇ ਨਾਲ ਰਾਹਗੀਰਾਂ ਵੱਲੋਂ ਸੇਬਾਂ ਦੀਆਂ ਭਰੀਆਂ ਪੇਟੀਆਂ ਆਪਣੇ ਘਰਾਂ ਨੂੰ ਲੈ ਗਏ ਸੀ, ਜਿਸ ਤੋਂ ਬਾਅਦ ਪੂਰੇ ਦੁਨੀਆ ਦੇ ਵਿੱਚ ਰਹਿੰਦੇ ਪੰਜਾਬੀਆਂ ਤੇ ਲੋਕਾਂ ਨੇ ਉਹਨਾਂ ਲੋਕਾਂ ਨੂੰ ਲਾਹਨਤਾਂ ਪਾਈਆਂ ਸੀ ਜਿਨ੍ਹਾਂ ਨੇ ਉਸ ਸਮੇਂ ਕਰੇਟਾਂ 'ਚ ਪੇਟੀਆਂ ਚੋਰੀਆਂ ਜਿਹੜੀਆਂ ਸੇਬਾਂ ਦੀ ਕੀਤੀਆਂ ਸੀ, ਜਿਸ ਤੋਂ ਬਾਅਦ ਕਾਫੀ ਲੋਕ ਉਸ ਡਰਾਈਵਰ ਦੀ ਮਦਦ ਕਰਨ ਵਾਸਤੇ ਵੀ ਆਏ ਸੀ। ਪਰ ਇਹ ਖਬਰ ਉਸ ਦੇ ਉਲਟ ਹੈ, ਜਿੱਥੇ ਕਿ ਲੋਕ ਸੇਬ ਚੱਕਣ ਦੀ ਬਜਾਏ ਦੱਸ ਦਿੰਦੇ ਆ ਕਿ ਉਸ ਡਰਾਈਵਰ ਦੀ ਮਦਦ ਕਰਨ ਵਾਸਤੇ ਅੱਗੇ ਆਏ ਨੇ ਤੇ ਜੋ ਸੇਬ ਖਿਲਰੇ ਰੋਡ ਦੇ ਉੱਤੇ ਪਏ ਸੀ, ਉਹਨਾਂ ਸੇਬਾਂ ਨੂੰ ਕਰੇਟਾਂ ਵਿੱਚ ਭਰ ਕੇ ਉਸ ਡਰਾਈਵਰ ਦੀ ਮਦਦ ਕੀਤੀ ਹੈ। ਇਸ ਸ਼ਲਾਘਾ ਕਦਮ ਨੂੰ ਤੁਸੀਂ ਵੀ ਵੱਧ ਤੋਂ ਵੱਧ ਸ਼ੇਅਰ ਕਰੋ, ਜਿਹਦੇ ਨਾਲ ਕਿ ਪੰਜਾਬੀਆਂ ਦਾ ਨਾਮ ਉੱਚਾ ਹੋ ਸਕੇ, ਕਿਉਂਕਿ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਪੰਜਾਬੀਆਂ ਦਾ ਨਾਮ ਬਦਨਾਮ ਹੋਇਆ ਸੀ, ਕਿਉਂਕਿ ਕ- ਕੁਝ ਕੁ ਲੋਕਾਂ ਕਰਕੇ ਹੀ ਪੰਜਾਬ ਦਾ ਨਾਮ ਬਦਨਾਮ ਹੁੰਦਾ। ਵੈਸੇ ਤਾਂ ਪੰਜਾਬ ਦੇ ਵਿੱਚ ਲੋਕ ਸੇਵਾ ਕਰਨ ਵਾਲੇ ਨੇ, ਭਾਵੇਂ ਲੰਗਰਾਂ ਰਾਹੀਂ ਸੇਵਾ ਹੋਵੇ ਜਾਂ ਫਿਰ ਇਸ ਤਰੀਕੇ ਦੀ ਮਦਦ ਹੋਵੇ। ਇਹ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਖਲਾਰਾ ਪੈ ਗਿਆ ਸੀ ਪੂਰੇ ਸੇਬਾਂ ਦੀ ਭਰੀ ਪੇਟੀਆਂ ਦਾ। ਪਰ ਜਿਸ ਤਰੀਕੇ ਨਾਲ ਲੋਕਾਂ ਦੀ ਮਦਦ ਕੀਤੀ ਹੈ ਤਾਂ ਡਰਾਈਵਰਾਂ ਨੇ ਅਹ, ਧੰਨਵਾਦ ਵੀ ਲੋਕਾਂ ਦਾ ਕੀਤਾ ਕਿ ਨਹੀਂ ਤਾਂ ਲੋਕ ਮਜਬੂਰੀ ਦਾ ਫਾਇਦਾ ਉਠਾ ਕੇ ਇਸ ਤਰੀਕੇ ਨਾਲ ਅ, ਜਿਹੜੀ ਸੇਵਾ ਨਹੀਂ ਕਰਦੇ ਤਾਂ ਲੋਕ ਆਪਣੇ ਘਰਾਂ ਨੂੰ ਜਿਹੜੀ ਸੇਬਾਂ ਦੀ ਪੇਟੀਆਂ ਚੁੱਕ ਲੈ ਜਾਂਦੇ ਨੇ। ਪਰ ਕਿਤੇ ਨਾ ਕਿਤੇ ਗੁਰਦਾਸਪੁਰ ਤੋਂ ਇਹ ਬਹੁਤ ਹੀ ਇੱਕ ਸੇਵਾ ਭਰੀ ਖਬਰ ਸਾਹਮਣੇ ਨਿਕਲ ਕੇ ਆਈ ਹੈ ਤੇ ਇਸ ਨੂੰ ਲੈ ਕੇ ਡਰਾਈਵਰ ਤੇ ਨਾਲ ਦੇ ਲੋਕਾਂ ਵੱਲੋਂ ਇਸ ਪੂਰੀ ਘਟਨਾ ਬਾਰੇ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ।
ਹਾਂ ਭਾਜੀ, ਆਪਣਾ ਗੁਰਪ੍ਰਤਾਪ ਸਿੰਘ ਜੀ।
ਕਿੱਥੋਂ ਆ ਰਹੇ ਤੇ ਕੀ ਗੱਲ ਬਾਤ?
ਆਪਾਂ ਸ਼੍ਰੀਨਗਰੋਂ ਆਉਣ ਡਏ ਹਾਂ ਜੀ ਸੇਬ ਲੈ ਕੇ ਜੀ, ਤੇ ਉਹ ਅਚਾਨਚੱਕ ਫੁੱਟਬਾਲ ਦੇ ਲਾਗੋਂ ਜੀ ਗਾਈ ਨਿਕਲ ਆਈ ਜੀ। ਹਾਂਜੀ, ਦੂਸਰੀ ਸਾਈਡ ਤੇ ਟਿੱਪਰ ਆਉਣ ਡੇ ਜੀ ਰੇਤ ਵਾਲੇ ਜੀ। ਹਾਂਜੀ, ਜੇ ਇੱਧਰ ਨੂੰ ਕਰਦੇ ਫਿਰ ਆਪਣੀ ਸਾਰੀ ਗੱਡੀ ਦਾ ਨੁਕਸਾਨ ਹੈ ਜੀ, ਉਹਨਾਂ ਦਾ ਨਾਲ ਨੁਕਸਾਨ ਹੋਣਾ ਜੀ। ਉਹ ਗਾਈ ਦੇ ਬਚਾਉਣ ਦੇ ਚੱਕਰ ਫੁੱਟਬਾਲ ਨਾਲ ਲੱਗ ਗਈ ਜੀ। ਹਾਂਜੀ ਹਾਂਜੀ।
ਕਿੰਨਾ ਮਾਲ ਵਿੱਚ?
ਹਾਂਜੀ, ਮਾਲ ਥੋੜਾ ਜੀ, ਸੌ ਕੁ ਕਰੇਟ ਹੈ ਜੀ। ਹਾਂਜੀ।
ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਨੁਕਸਾਨ ਇਹੋ ਹੀ ਆ ਜੀ, ਆਹ ਬਸ ਤੁਹਾਡੇ ਸਾਹਮਣੇ ਹੀ ਹੈ ਜੀ। ਹਾਂਜੀ ਇਹ।